ਅਸੀਂ ਕਹਿਣਾ ਚਾਹੁੰਦੇ ਹਾਂ ਜੀ punjab ਸਰਕਾਰ ਤੋਂ, ਸਾਡੀਆਂ ਰੇਹੜੀਆਂ ਬੰਦ ਹੈ ਚਾਰ ਪੰਜ ਦਿਨ ਤੋਂ। ਹੁੱਲੜਬਾਜੀ ਚ ਆਉਂਦੇ ਆ, ਮਾਰ ਕੇ ਕੁੱਟ ਕੇ ਚੱਲ ਜਾਂਦੇ ਆ। ਫਰੂਟ ਦੀ ਰੇਹੜੀ ਲਾਉਂਦੇ ਆ, ਸਾਡੀ ਗਲਤੀ ਕੀ ਹੈ ਇਹਦੇ ਚ? ਕੀਤੀ ਇੱਕ ਨੇ, ਸਾਰਿਆਂ ਨੂੰ ਸਜ਼ਾ ਕਿਉਂ ਮਿਲਦੀ ਪਈ ਹੈ? ਅਸੀਂ ਐਸਡੀਐਮ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੈ ਤੇ ਐਸਐਚਓ ਸਾਹਿਬ ਨੂੰ, ਸਾਡਾ ਮਸਲਾ ਹੱਲ ਕੀਤਾ ਜਾਵੇ ਤੇ ਸਾਨੂੰ ਕਰਦੇ ਖਾਂਦੇ ਆ, ਰੇਹੜੀ ਫਰੂਟ ਦੀ ਲਾਉਂਦੇ, ਉਹ ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਇਨਸਾਫ ਦਿੱਤਾ ਜਾਵੇ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ?
ਮੇਰੀ ਉਮਰ ਉਣੰਜਾ ਸਾਲ ਹੈ, ਉਣੰਜਾ ਸਾਲ ਮੈਨੂੰ ਇੱਥੇ ਹੋ ਗਏ।
ਠੀਕ ਆ, ਤੁਹਾਡਾ ਆਧਾਰ card?
Aadhaar card, PAN card, voter card ਸਾਰਾ ਇੱਥੇ ਦਾ ਆ।
ਮੇਰੀ ਬਤਾਲੀ ਸਾਲ ਉਮਰ ਹੈ, ਬਤਾਲੀ ਸਾਲ ਹੀ ਹੋ ਗਏ ਮੇਰੇ ਨੂੰ। ਉਹ ਮੇਰਾ ਜਨਮ ਹੀ ਇੱਥੇ ਦਾ ਆ।
ਔਰ
ਮੇਰੇ ਬੱਚ- ਮੇਰੇ ਵੱਡੇ ਮੁੰਡੇ ਦਾ ਬਾਈ ਅਠਾਰਾਂ ਅਠਾਰਾਂ ਬਾਈ ਸਾਲਾਂ ਦਾ ਮੇਰਾ ਮੁੰਡਾ ਹੈ।
ਹੁਣ ਸਾਨੂੰ ਐਵੇਂ ਹੀ ਪਰੇਸ਼ਾਨ ਕੀਤਾ ਜਾ ਰਿਹਾ ਰੇਹੜੀਆਂ ਵੱਲੋਂ।
ਸਾਨੂੰ ਐਵੇਂ ਪਰੇਸ਼ਾਨ ਕੀਤਾ ਜਾਂਦਾ ਹੈ।
ਸਿੱਖ ਸਿੱਖ ਘੱਟ ਪਰੇਸ਼ਾਨ ਕਰਦੇ ਪਏ, ਰੇਹੜੀਆਂ ਵਾਲੇ ਹੁੱਲੜਬਾਜੀ ਜ਼ਿਆਦਾ ਕਰਦੇ ਪਏ ਆ। ਸਾਨੂੰ ਮਾਰਦੇ ਆ, ਕੁੱਟਦੇ ਆ। ਕੱਲ ਮੰਡੀਆਂ ਵੀ ਗਏ ਸੀਗੇ, ਸਾਡੇ ਘਰ ਪਿੰਡ ਗਏ ਸੀਗੇ, ਉੱਥੇ ਵੀ ਹੁੱਲੜਬਾਜੀ ਕਰਕੇ ਆਏ ਆ ਕੈਂਥਾ ਦੇ ਲੋਕ। ਤੇ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਅਸੀਂ ਤੇ ਬੱਚੇ ਦੇ ਨਾਲ ਅਸੀਂ ਵੀ ਤੁਰੇ ਆ। ਜੋ ਬੱਚੇ ਦਾ ਸੌ ਦੁੱਖ ਸਾਨੂੰ ਵੀ ਹੈ।
ਸਾਨੂੰ ਵੀ ਦੁੱਖ ਹੈ ਬੱਚੇ ਦਾ, ਸਾਨੂੰ ਵੀ ਦੁੱਖ ਹੈ।
ਸਾਰਿਆਂ ਨੂੰ ਬੱਚਿਆਂ ਦਾ
ਜੇ ਕਿਸੇ ਭਈਏ ਨੇ ਗਲਤੀ ਕੀਤੀ, ਉਹਨੂੰ ਸਾਨੂੰ ਦੇ ਦਿਓ, ਅਸੀਂ ਸਜ਼ਾ ਦੇ ਦਿੰਨੇ ਆ।
ਸਾਨੂੰ
ਸਾਹਮਣੇ ਖੜੇ ਹੋ ਕੇ ਸਜ਼ਾ ਦਿਓ, ਅਸੀਂ ਨਾਲ ਹੈ।
ਪਰ ਇਹ ਥੋੜੀ ਕੀਤੀ ਇੱਕ ਨੇ, ਸਾਰਿਆਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਹੈ।
ਸਾਰੇ ਸਾਡੇ ਬੱਚੇ ਇੱਥੇ ਪੜ੍ਹਦੇ ਹੈਗੇ, ਉਹਨਾਂ ਦਾ ਕੀ
ਹੁਣ ਉਹਨਾਂ ਦੇ ਟਿਊਸ਼ਨ ਵਗੈਰਾ ਜਾਂਦੇ ਆ, ਪੇਪਰ ਤੇ ਸਾਰੇ ਸਿਰ ਤੇ ਆਏ ਆ, ਤੇ ਕੀ ਕਰੀਏ ਉਹਨਾਂ ਦਾ ਮਸਲਾ ਹੱਲ? ਤੁਸੀਂ ਸਾਡੇ ਨਾਲ ਚੱਲ ਸਕਦੇ ਹੋ।
ਤੁਸੀਂ ਸਾਡੀ ਮਦਦ ਨਹੀਂ ਕਰੋਗੇ ਤਾਂ ਹੋਰ ਬਾ- ਬਾਹਰਲਾ ਬੰਦਾ ਕਿਹੜਾ ਕਰੇਗਾ ਜੀ?
ਅਸੀਂ ਮੀਡੀਆ ਸਾਹਮਣੇ ਇਸ ਕਰਕੇ ਆਏ ਆ ਕਿ ਸਾਡੀ ਕੁਝ ਮਦਦ ਹੋ ਸਕੇ। ਸਾਨੂੰ ਹੁੱਲੜਬਾਜੀ ਜਾਂ ਪਰੇਸ਼ਾਨੀ ਕਰਦੇ ਆ, ਮਾਰ ਕੇ ਚੱਲ ਜਾਂਦੇ ਆ। ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਦਾ ਸਾਡਾ ਨੁਕਸਾਨ ਹੋਇਆ ਆ ਚਾਰ ਚਾਰ ਪੰਜ ਪੰਜ ਦਿਨਾਂ 'ਚ।
ਸਾਡੇ ਪੱਕੀਆਂ ਅਸੀਂ ਪੱਕੀਆਂ ਵੋਟਾਂ, ਪੱਕੇ ਘਰ ਬਣੇ ਆ ਸਾਡੇ, ਚਾਲੀ ਚਾਲੀ ਸਾਲ ਹੋ ਗਏ ਸਾਨੂੰ ਘਰ ਪੱਕੇ ਬਣੇ ਆ।
ਅਸੀਂ ਕਿੱਥੇ ਜਾਈਏ?
ਅਸੀਂ ਇੱਧਰ ਉਧਰੋਂ ਵੀ ਗਏ ਤਾਂ ਸਾਡੇ ਇੱਧਰੋਂ ਵੀ ਗਏ, ਅਸੀਂ ਕਿੱਧਰ ਜਾਈਏ ਦੱਸੋ?
ਸਾਰਾ ਕੁਝ ਸਾਰਾ ਇੱਧਰ ਦਾ ਹੀ ਹੈ ਸਾਡਾ,
ਅਸੀਂ ਕੋਈ
ਸਾਡੀ ਮਦਦ ਕੀਤੀ ਜਾਵੇ।
ਸਾਡੇ ਬੱਚਿਆਂ ਦੇ, ਸਾਡੇ ਆਪਣੇ ਸਾਰਿਆਂ ਦੇ।
ਹੁਣ ਅਸੀਂ ਭਾਰਤ 'ਚ ਰਹਿੰਦੇ ਹਾਂ, ਇੰਡੀਆ 'ਚ। ਇੰਡੀਆ ਦਾ ਬੰਦਾ ਇੰਡੀਆ 'ਚ ਨਹੀਂ ਰਹੂਗਾ ਤੇ ਕਿੱਥੇ ਜਾਊਗਾ? ਪਾਕਿਸਤਾਨ ਜਾਊਗਾ? ਪਾਕਿਸਤਾਨੀ ਥੋੜੀ ਹੈਗੇ ਆ, ਅਸੀਂ punjab ਦੇ ਵਾਸੀ ਆ, ਇਹ ਭਾਰਤ ਦੇ ਵਾਸੀ ਆ ਅਸੀਂ। ਸਾਨੂੰ ਇਨਸਾਫ ਦਿੱਤਾ ਜਾਵੇ।